ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਡਾਕਟਰ ਸੁਭਾਸ਼ ਸ਼ਰਮਾ, ਜੋ ਕਿ ਟਿਕਟ ਮਿਲਣ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਵਿਖੇ, ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ। ਉਸ ਤੋਂ ਬਾਅਦ ਆਪਣੇ ਸਮਰਥਕਾਂ ਨਾਲ ਨੰਗਲ ਪੁੱਜੇ। ਉੱਥੇ ਉਹਨਾਂ ਦੇ ਸਮਰਥਕਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿ ਰਹੇ ਡਾਕਟਰ ਸੁਭਾਸ਼ ਸ਼ਰਮਾ ਅਤੇ ਉਹਨਾਂ ਦੇ ਸਮਰਥਕ।
ਕੋਈ ਕੰਪੀਟੀਸ਼ਨ ਹੈ ਨਹੀਂ, ਕਿਉਂਕਿ ਇਹ ਚੋਣ ਜਿਹੜੀ ਹੈ ਨਾ, ਇਹ ਨਰਿੰਦਰ ਮੋਦੀ ਜੀ ਦੇ ਨਾਂ ਤੇ ਹੋ ਰਹੀ ਹੈ ਦੇਸ਼ 'ਚ। ਸੋ ਇੱਕ ਤਰਫ ਮੋਦੀ ਸਾਹਿਬ ਨੇ, ਉਹਨਾਂ ਦਾ ਦਸ ਸਾਲ ਦਾ ਕੀਤਾ ਕੰਮ ਹੈ, ਗਾਂਧੀ ਪਰਿਵਾਰ ਹੈ ਜਿਹੜਾ ਪੂਰੇ ਦਾ ਪੂਰਾ ਬੇਲ ਤੇ ਹੈ, ਅਕਾਲੀਆਂ ਦੇ ਕਾਰਨਾਮੇ ਕਾਰਗੁਜ਼ਾਰੀਆਂ ਤੋਂ ਸਾਰਾ ਪੰਜਾਬ ਜਾਣਦਾ ਹੀ ਹੈ। ਇਸ ਕਰਕੇ ਮੁਕਾਬਲਾ ਹੈ ਕਿੱਥੇ? ਪੰਜਾਬ ਦੇ ਲੋਕ ਅੱਜ ਇਸ ਗੱਲ ਨੂੰ ਮਹਿਸੂਸ ਕਰ ਰਹੇ ਨੇ ਬੜੀ ਸ਼ਿੱਦਤ ਨਾਲ ਕਿ ਅਸੀਂ ਕਾਂਗਰਸ ਦਾ ਰਾਜ ਦੇਖ ਲਿਆ, ਅਸੀਂ ਅਕਾਲੀਆਂ ਦਾ ਮਾਫੀਆ ਰਾਜ ਦੇਖ ਲਿਆ, ਔਰ ਅਗਰ ਅੱਜ ਪੰਜਾਬ ਨੂੰ ਇਸ ਟੋਏ ਚੋਂ ਕੋਈ ਕੱਢ ਸਕਦਾ ਹੈ, ਇਸ ਖਾਈ ਚੋਂ ਕੋਈ ਕੱਢ ਸਕਦਾ ਹੈ, ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕੋ ਹੀ ਬੰਦਾ ਨਜ਼ਰ ਆ ਰਿਹਾ ਹੈ, ਉਹਦਾ ਨਾਂ ਹੈ ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤਹੱਈਆ ਕਰ ਲਿਆ। ਤੁਸੀਂ ਦੇਖਣਾ, ਜਿਸ ਪ੍ਰਕਾਰ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਬਹੁਮਤ ਮਿਲਿਆ ਸੀ, ਉਸ ਤੋਂ ਵੀ ਜ਼ਿਆਦਾ ਵੱਡੇ ਮੈਂਡੇਟ ਨਾਲ ਪੰਜਾਬ 'ਚ ਇਸ ਵਾਰ ਭਾਰਤੀ ਜਨਤਾ ਪਾਰਟੀ। ਮੋਦੀ ਸਾਹਿਬ ਨੇ ਜਿੰਨੇ ਕੰਮ ਕਿਸਾਨਾਂ ਲਈ ਕੀਤੇ ਹੈ, ਚਾਹੇ ਉਹ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਉਣ ਦੀ ਗੱਲ ਹੈ, ਚਾਹੇ ਉਹ ਨੀਮ ਕੋਟਡ ਯੂਰੀਆ ਦੇਣ ਦੀ ਗੱਲ ਹੈ, ਚਾਹੇ ਢਾਈ ਗੁਣਾ ਐਮਐਸਪੀ ਵਧਾਉਣ ਦੀ ਗੱਲ ਹੈ, ਚਾਹੇ ਮੰਡੀਕਰਨ ਨੂੰ ਮਜ਼ਬੂਤ ਕਰਨ ਦੀ ਗੱਲ ਹੈ, ਚਾਹੇ ਉਹ ਨੀਮ ਕੋਟਡ ਯੂਰੀਆ ਦੇਣ ਦੀ ਗੱਲ ਹੈ, ਚਾਹੇ ਫਸਲ ਬੀਮਾ ਯੋਜਨਾ ਦੀ ਗੱਲ ਹੈ। ਕਿਸਾਨ ਅੱਜ ਇਸ ਗੱਲ ਨੂੰ ਸਮਝ ਰਹੇ ਆ ਕਿ ਯਾਰ, ਸਾਨੂੰ ਕਦੀ ਕਿਸੇ ਸਰਕਾਰ ਨੇ ਕੁਝ ਦਿੱਤਾ ਨਹੀਂ, ਮੋਦੀ ਸਾਹਿਬ ਸਾਨੂੰ ਇੰਨਾ ਕੁਝ ਦੇ ਰਹੇ ਆ। ਜਿਹੜੇ ਕੁਝ ਲੋਕ ਵਿਰੋਧ ਕਰ ਰਹੇ ਆ, ਜਥੇਬੰਦੀਆਂ ਦੇ ਲੋਕ ਨੇ, ਉਹਨਾਂ ਨੂੰ ਵੀ ਸਾਡੀ ਇਹੀ ਬੇਨਤੀ ਹੈ ਕਿ ਲੋਕਤੰਤਰ ਦਾ ਪਰਵ ਹੈ, ਤੁਸੀਂ ਆਪਣੀ ਗੱਲ ਲੋਕਾਂ 'ਚ ਰੱਖੋ, ਅਸੀਂ ਆਪਣੀ ਗੱਲ ਰੱਖਾਂਗੇ, ਲੋਕ ਫੈਸਲਾ ਕਰਨਗੇ। ਪਰ ਪਿੰਡਾਂ ਦੇ ਅੰਦਰ ਵੀ, ਕਿਸਾਨ ਭਾਈਚਾਰੇ ਦੇ ਅੰਦਰ ਵੀ ਬਹੁਤ ਵੱਡਾ ਸਮਰਥਨ ਬੀਜੇਪੀ ਨੂੰ ਆ ਰਿਹਾ।